ਦੀਵਾਲੀ ਸਿਰਫ ਲਾਈਟਾਂ, ਮਠਿਆਈਆਂ ਤੇ ਆਤਿਸ਼ਬਾਜ਼ੀ ਨਹੀਂ। ਇਹ ਤਿਉਹਾਰ ਸਾਡੀ ਸੋਸਾਇਟੀ ਤੇ ਹਿਊਮੈਨਿਟੀ ਉੱਤੇ ਕਿਵੇਂ ਗਹਿਰਾ ਅਸਰ ਪਾ ਚੁੱਕਾ ਹੈ। ਅੱਜ ਅਸੀਂ ਤੁਹਾਨੂੰ ਉਹ ਹਿਡਨ ਸਟੋਰੀਜ਼ ਦੱਸਾਂਗੇ ਜੋ ਸਾਇੰਸ, ਇਤਿਹਾਸ ਅਤੇ ਮਨੋਵਿਗਿਆਨ ਦੇ ਅਧਿਐਨ ਤੋਂ ਸਿੱਧੀਆਂ ਹਨ, ਜੋ ਤੁਹਾਨੂੰ ਦੀਵਾਲੀ ਨੂੰ ਇੱਕ ਨਵੇਂ ਨਜ਼ਰੀਏ ਨਾਲ ਦੇਖਣ ਤੇ ਮਜਬੂਰ ਕਰ ਦੇਣਗੀਆਂ। ਦੀਵਾਲੀ ਦਾ ਦੂਜਾ ਅਹਿਮ ਪਹਿਲੂ ਸੀ ਗਰੀਬਾਂ ਅਤੇ ਲੋੜਵੰਦਾਂ ਦੀ ਸਹਾਇਤਾ। ਪੁਰਾਣੇ ਸਮੇਂ ਵਿੱਚ ਰਾਜੇ ਅਤੇ ਵਪਾਰੀ ਗਰੀਬਾਂ ਨੂੰ ਗਿਫਟ ਦਿੰਦੇ। ਅਜੋਕੇ ਮਨੋਵਿਗਿਆਨ ਅਧਿਐਨ ਅਨੁਸਾਰ ਦੂਜਿਆਂ ਦੀ ਸਹਾਇਤਾ ਕਰਨ ਨਾਲ ਡੋਪਾਮਾਈਨ ਰਿਲੀਜ਼ ਹੁੰਦਾ ਹੈ, ਜਿਸ ਨਾਲ ਟੈਨਸ਼ਨ ਘਟਦੀ ਹੈ ਤੇ ਖੁਸ਼ੀ ਵੱਧਦੀ ਹੈ। ਦੀਵਾਲੀ ਸਿਰਫ ਮਨੋਰੰਜਨ ਦਾ ਤਿਉਹਾਰ ਨਹੀਂ ਸੀ, ਪਰ ਸਿੱਖਿਆ ਅਤੇ ਗਿਆਨ ਦੇ ਪ੍ਰਸਾਰ ਦਾ ਜ਼ਰੀਆ ਵੀ ਸੀ। ਲੋਕ ਬੱਚਿਆਂ ਨੂੰ ਕਹਾਣੀ ਸੁਣਾਉਂਦੇ, ਮੰਨੇ ਪੁਰਾਣੇ ਸਕਰੋਲ ਅਤੇ ਸਕ੍ਰਿਪਚਰ ਦੀ ਸਟੱਡੀ ਕਰਦੇ। ਇਹ ਰਿਸਰਚ ਨਾਲ ਸਿੱਧ ਹੋਇਆ ਕਿ ਇਨਵਾਇਰਨਮੈਂਟ ਅਤੇ ਸਟੋਰੀ ਟੈਲਿੰਗ ਨਾਲ ਮੈਮਰੀ ਰਿਟੈਂਸ਼ਨ ਅਤੇ ਲਰਨਿੰਗ ਇੰਟਰਸਟ ਵੱਧਦਾ ਹੈ। ਦੀਵਾਲੀ ਦਾ ਅਸਲੀ ਅਰਥ ਹੈ ਅੰਧਕਾਰ ਨੂੰ ਮਿਟਾਉਣਾ, ਨਾ ਸਿਰਫ ਬਾਹਰੀ ਪਰ ਮਨ ਦੇ ਅੰਦਰ ਵੀ। ਗੁਰਬਾਣੀ ਕਹਿੰਦੀ ਹੈ ਕਿ ਅੰਧਕਾਰ ਵਿੱਚ ਰੋਸ਼ਨੀ ਖੋਜ ਲੈਣੀ ਚਾਹੀਦੀ ਹੈ। ਇਹ ਤਿਉਹਾਰ ਸਾਨੂੰ ਸੈਲਫ ਰਿਫਲੈਕਟ ਕਰਨ, ਗ੍ਰੈਟੀਟਿਊਡ ਅਭਿਆਸ ਕਰਨ ਅਤੇ ਇਨਰ ਪੀਸ ਹਾਸਲ ਕਰਨ ਲਈ ਪ੍ਰੇਰਿਤ ਕਰਦਾ ਹੈ। ਅੱਜ ਦੀਵਾਲੀ ਨਾਲ ਪੋਲਿਊਸ਼ਨ ਅਤੇ ਇਨਵਾਇਰਨਮੈਂਟ ਸਟ੍ਰੈਸ ਵੱਧ ਗਿਆ ਹੈ, ਪਰ ਪੁਰਾਣੇ ਸਮੇਂ ਵਿੱਚ ਇਕੋ ਫਰੈਂਡਲੀ ਸੈਲੀਬ੍ਰੇਸ਼ਨ ਹੁੰਦੇ ਸਨ। Cloth, diyas, natural rangoli, minimal crackers। ਇਹ ਸਾਡੀ ਹਿਊਮੈਨਿਟੀ ਅਤੇ ਨੇਚਰ ਦੇ ਤਾਲਮੇਲ ਨੂੰ ਦਰਸਾਉਂਦਾ ਹੈ ਅਤੇ ਰਿਸਰਚ ਕਹਿੰਦੀ ਹੈ ਕਿ ਸਸਟੇਨੇਬਲ ਪ੍ਰੈਕਟਿਸਿਸ ਕਮਿਊਨਿਟੀ ਹੈਪੀਨੈਸ ਨੂੰ ਬੂਸਟ ਕਰਦੇ ਹਨ। ਦੀਵਾਲੀ ਸਿਰਫ ਬਾਹਰੀ ਰੋਸ਼ਨੀ ਲਈ ਨਹੀਂ ਹੈ, ਸਗੋਂ ਅੰਦਰੋਂ ਵੈਲਿਊ, ਨੌਲੇਜ ਅਤੇ ਇਨਰ ਲਾਈਟ ਲਈ ਹੈ। ਸਾਡੀ ਸੋਸਾਇਟੀ ਨੂੰ ਇਲੂਮੀਨੇਟ ਕਰਨ ਦਾ ਮੂਲ ਰਾਜ਼ ਛੁਪਿਆ ਹੋਇਆ ਹੈ, ਜੋ ਅਸੀਂ ਅਕਸਰ ਓਵਰਲੁੱਕ ਕਰ ਜਾਂਦੇ ਹਾਂ। ਹੁਣ ਸਵਾਲ ਤੁਹਾਡੇ ਲਈ, ਕੀ ਤੁਸੀਂ ਇਸ ਦੀਵਾਲੀ ਆਪਣੇ ਆਸ-ਪਾਸ ਦੇ ਲੋਕਾਂ ਅਤੇ ਸਮਾਜ ਲਈ ਛੋਟੀ ਪਰ ਪ੍ਰਭਾਵਸ਼ਾਲੀ ਕੋਸ਼ਿਸ਼ ਕਰੋਗੇ?